ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ। ਕਿਸਾਨ ਵੀਰੋ, ਇਸ ਸਮੇਂ ਪੰਜਾਬ ਵਿੱਚ ਝੋਨੇ ਦੀ ਲੁਆਈ ਜਿਹੜੀ ਆਪਣੇ ਆਖਰੀ ਪੜਾਅ ਤੇ ਚੱਲ ਰਹੀ ਹੈ ਤੇ ਲਗਭਗ 70 ਤੋਂ ਲੈ ਕੇ 75% ਏਰੀਏ ਵਿੱਚ ਝੋਨਾ ਜਿਹੜਾ ਉਹ ਲਗਾਇਆ ਜਾ ਚੁੱਕਾ ਹੈ ਤੇ ਅਗੇਤੇ ਝੋਨੇ ਲੱਗਿਆਂ ਵਿੱਚ ਖਾਦਾਂ ਵੀ ਪਾਈਆਂ ਜਿਹੜੀਆਂ ਨੇ ਉਹ ਜਾ ਰਹੀਆਂ ਨੇ। ਤੇ ਪਿਛਲੇ ਸਾਲ ਕੁਝ ਵੀਡੀਓ ਕਾਫੀ ਜ਼ਿਆਦਾ ਸੋਸ਼ਲ ਮੀਡੀਆ ਤੇ ਵਾਇਰਲ ਹੋਈਆਂ ਸਨ, ਜਿਹਦੇ ਵਿੱਚ ਕਿਹਾ ਗਿਆ ਸੀ ਕਿ ਝੋਨੇ ਵਿੱਚ 2-2.5 ਲੀਟਰ ਸਰੋਂ ਦਾ ਤੇਲ ਪਾਉਣ ਨਾਲ ਝੋਨੇ ਦਾ ਫੁਟਾਰਾ ਬਹੁਤ ਹੀ ਵਧੀਆ ਹੁੰਦਾ ਆ। ਬਹੁਤ ਸਾਰੇ ਕਿਸਾਨ ਵੀਰਾਂ ਨੇ ਪਿਛਲੇ ਸਾਲ ਯੂਰੀਏ ਨਾਲ ਮਿਲਾ ਕੇ ਸਰੋਂ ਦਾ ਤੇਲ ਵੀ ਪਾਇਆ ਸੀ, ਪਰ ਕੋਈ ਵੀ ਰਿਜ਼ਲਟ ਜਿਹੜਾ ਉਹ ਦੇਖਣ ਨੂੰ ਨਹੀਂ ਮਿਲਿਆ ਸੀ। ਇੱਥੇ ਆਪਾਂ ਤੁਹਾਨੂੰ ਦੱਸ ਦਈਏ ਕਿ ਝੋਨੇ ਵਿੱਚ ਸਰੋਂ ਦਾ ਤੇਲ ਪਾਉਣ ਦਾ ਪੂਰੀ ਤਰ੍ਹਾਂ ਪੈਸੇ ਦੀ ਬਰਬਾਦੀ ਹੈ ਤੇ ਇਸ ਨਾਲ ਝੋਨੇ ਵਿੱਚ ਆਪਾਂ ਨੂੰ ਕੋਈ ਵੀ ਰਿਜ਼ਲਟ ਆ ਜਿਹੜਾ ਉਹ ਦੇਖਣ ਨੂੰ ਨਹੀਂ ਮਿਲਦਾ। ਤੇਲ ਦੇ ਨਾਲ ਜੋ ਆਪਾਂ ਯੂਰੀਆ ਮਿਲਾ ਕੇ ਪਾਉਂਦੇ ਆ, ਉਹਦੇ ਨਾਲ ਆਪਾਂ ਨੂੰ ਇੱਕ ਵਾਰ ਝੋਨੇ ਵਿੱਚ ਹਰਾਪਨ ਜਿਹੜਾ ਉਹ ਜ਼ਰੂਰ ਦੇਖਣ ਨੂੰ ਮਿਲਦਾ ਹੈ, ਜੋ ਕਿ ਯੂਰੀਏ ਕਰਕੇ ਹੁੰਦਾ ਹੈ ਤੇ ਆਪਾਂ ਨੂੰ ਇਹ ਜਿਹੜਾ ਦੇਖਣ ਨੂੰ ਲੱਗਦਾ ਹੈ ਕਿ ਇਹ ਜਿਹੜਾ ਰਿਜ਼ਲਟ ਆ ਉਹ ਤੇਲ ਨੇ ਦੇ ਦਿੱਤਾ ਹੈ। ਪਰ ਦੋਸਤੋ, ਆਪਾਂ ਤੁਹਾਨੂੰ ਇੱਥੇ ਦੱਸ ਦਈਏ ਕਿ ਸਰੋਂ ਦਾ ਤੇਲ ਪਾਣੀ ਵਿੱਚ ਮਿਕਸ ਨਹੀਂ ਹੁੰਦਾ। ਤੇਲ ਦੇ ਕਣ ਜਿਹੜੇ ਆ ਪਾਣੀ ਦੇ ਉੱਪਰ ਹੀ ਤੈਰਦੇ ਰਹਿੰਦੇ ਨੇ ਤੇ ਫਿਰ ਆਪਾਂ ਨੂੰ ਰਿਜ਼ਲਟ ਆਪਾਂ ਨੂੰ ਕਿਸ ਤਰ੍ਹਾਂ ਮਿਲ ਸਕਦਾ ਆ? ਜੇਕਰ ਆਪਾਂ ਪਾਣੀ ਸੁਕਾ ਵੀ ਦਿੰਦੇ ਹਾਂ ਤਾਂ ਦੁਬਾਰਾ ਪਾਣੀ ਲਗਾਉਣ ਸਾਰ ਹੀ ਜਿਹੜਾ ਤੇਲ ਇੱਕ ਵਾਰ ਤੋਂ ਫਿਰ ਉੱਪਰ ਆ ਜਾਂਦਾ ਹੈ। ਤੇ ਝੋਨੇ ਵਿੱਚ ਸਰੋਂ ਦੇ ਤੇਲ ਪਾਉਣ ਦੀ ਕੋਈ ਵੀ ਰਿਸਰਚ ਜਾਂ ਰਿਕਮੈਂਡੇਸ਼ਨ ਨਹੀਂ ਹੈਗੀ। ਜੇਕਰ ਤੁਸੀਂ ਝੋਨੇ ਦੇ ਫੁਟਾਰੇ ਲਈ ਵਰਤੋਂ ਕਰਨੀ ਹੀ ਹੈ ਤਾਂ 15 ਤੋਂ ਲੈ ਕੇ 20 ਕਿਲੋ ਸਰੋਂ ਦੀ ਖਲ ਪੀਸ ਕੇ ਇਸ ਦੀ ਵਰਤੋਂ ਤੁਸੀਂ ਝੋਨੇ ਵਿੱਚ ਕਰ ਸਕਦੇ ਹੋ, ਜਿਸ ਦੇ ਕਿ ਤੁਹਾਨੂੰ ਬਹੁਤ ਹੀ ਵਧੀਆ ਰਿਜ਼ਲਟ ਆ ਜਿਹੜੇ ਉਹ ਦੇਖਣ ਨੂੰ ਮਿਲਣਗੇ, ਕਿਉਂਕਿ ਖਲ ਜਿਹੜੀ ਆ ਭਾਰੀ ਹੋਣ ਕਰਕੇ ਥੱਲੇ ਬੈਠ ਜਾਂਦੀ ਹੈ ਤੇ ਬੂਟਾ ਆਸਾਨੀ ਨਾਲ ਇਸ ਤੋਂ ਆਪਣੇ ਜਿਹੜੇ ਨਿਊਟ੍ਰੀਐਂਟ ਆ ਉਹ ਲੈ ਲੈਂਦਾ ਆ। ਤੇ ਬਾਕੀ ਦੋਸਤੋ, ਤੁਹਾਡੇ ਪਿਛਲੇ ਸਾਲ ਦੇ ਤਜਰਬੇ ਕੀ ਕਹਿੰਦੇ ਨੇ, ਜਿਨ੍ਹਾਂ ਜਿਨ੍ਹਾਂ ਵੀਰਾਂ ਨੇ ਤੇਲ ਦੀ ਵਰਤੋਂ ਕੀਤੀ ਸੀ, ਕਿ ਆਪਣੇ ਜਿਹੜੇ ਵਿਚਾਰ ਨੇ ਉਹ ਥੱਲੇ ਕਮੈਂਟ ਬਾਕਸ ਵਿੱਚ ਜਿਹੜੇ ਉਹ ਜ਼ਰੂਰ ਸਾਂਝੇ ਕਰੋ।